ਡੀਜੀਪੀ ਸਾਹਿਬ ਨੇ ਤਿੰਨ ਵਜੇ ਸਾਰਾ ਕੋਆਰਡੀਨੇਸ਼ਨ ਕੀਤੀ, ਤਿੰਨ ਏ ਐਮ। ਸੋ ਜਾ ਕੇ ਅਸੀਂ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਇਹਨਾਂ ਨੂੰ ਨੈਬ ਕੀਤਾ ਉੱਥੋਂ ਅ, ਛਤਰਪਤੀ ਸ਼ੰਭਾਜੀ ਨਗਰ ਤੋਂ। So this is all coordination ਦੀ ਜਿਹੜੀ ਅਸੀਂ ਗੱਲ ਕਰਦੇ ਹੈਗੇ ਆ ਅਸੀਂ। ਮੈਂ ਇਹਦੇ ਨਾਲ ਨਾਲ ਤੁਹਾਨੂੰ ਇਹ ਦੱਸ ਦੇਣਾ ਕਿ ਜਿਸ ਤਰ੍ਹਾਂ ਇਹਨਾਂ ਨੇ A G T F ਦਾ, ਮੈਂ ਇੱਕੋ ਹੀ ਗੋ 'ਚ ਹੀ ਦੱਸ ਦਿੰਦਾ ਸਾਰਾ ਕੁਝ। A G T F ਦੇ ਵਿੱਚ ਹੁਣ ਤੱਕ ਜਿਹੜੀ ਅਸੀਂ ਫਾਰਮੇਸ਼ਨ ਹੈਗੀ ਆ, ਸਾਡੇ ਕੋਈ ਤਕਰੀਬਨ ਇੱਕ ਸੌ ਸੱਤ ਅੱਠ ਆਰਮਡ ਇੰਗੇਜਮੈਂਟਸ ਹੋ ਚੁੱਕੀਆਂ A G T F and district police units ਦੀਆਂ, ਜਿਹਦੇ ਵਿੱਚ ਮਤਲਬ ਅਸੀਂ criminals, eighty-one criminals have been injured, neutralize ਸੋਲਾਂ ਹੈਗੇ ਨੇ, police personnel injured are twenty-six and police personnel martyred are three। ਅਸੀਂ ਵੀ ਬਹੁਤ ਅ, ਆਪਣੀਆਂ ਕੁਰਬਾਨੀਆਂ ਦਿੱਤੀਆਂ ਇਹਦੇ ਵਿੱਚ। ਸੋ ਛੱਬੀ ਸਾਡੇ ਪੁਲਿਸ ਮੁਲਾਜ਼ਮ ਇੰਜਰਡ ਵੀ ਹੋਏ ਨੇ, ਕਾ- ਕਈਆਂ ਨੂੰ ਕਾਫੀ ਸੀਰੀਅਸ ਇੰਜਰੀਜ਼ ਹੋਈਆਂ। ਤਾਂ ਇਹ ਜਿਹੜਾ ਸਾਡਾ ਮੈਂਡੇਟ ਹੈ ਤੇ ਪਲੱਸ ਜਿਹੜਾ ਸਾਡਾ ਸਟੇਟ ਪ੍ਰਤੀ ਵਚਨਬੱਧੀ ਹੈ, ਉਹਦੇ ਲਈ ਅਸੀਂ ਬੜੇ ਸੰਜੀਦਾ ਹੈਗੇ ਨੇ and we don't you know back out of these things ਕਿ ਅਸੀਂ ਚੰਗੀ ਤਰ੍ਹਾਂ ਇਹਨੂੰ ਵਧੀਆ ਤਰੀਕੇ ਨਾਲ ਕਰ ਰਹੇ ਹੈਗੇ ਹਾਂ। ਇੰਟਰਸਟੇਟ ਆਪਰੇਸ਼ਨਸ ਦੀ ਮੈਂ ਗੱਲ ਕਰ ਦਿੱਤੀ। ਉਸ ਤੋਂ ਬਾਅਦ ਅਸੀਂ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਦੀ ਗੱਲ ਕੀਤੀ, ਅਸੀਂ ਕਈ ਆਪ ਜੀ ਨੇ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਦੇ ਵਿੱਚ ਅ, ਕਸੀਦੇ ਗਾਏ ਜਾ ਰਹੇ ਨੇ ਵੀ ਗੈਂਗਸਟਰ, ਕਿਉਂਕਿ ਇਹ ਲਿਓਰ ਕਰਦੇ ਨੇ ਜਿਹੜੇ ਕੋਈ ਔਨ the ਫਰਿੰਜ ਹੁੰਦੇ ਨੇ, ਅਨਇੰਪਲੋਇਡ ਯੂਥ ਹੈ ਜਾਂ ਡਰੱਗ ਅਬਿਊਜ਼ਰ ਹੈਗਾ, ਤਾਂ ਉਸ ਨੂੰ ਇਹ ਇਨਫਲੂਐਂਸ ਕਰਦੇ ਨੇ ਤੇ ਗਨ ਕਲਚਰ ਨੂੰ ਪ੍ਰਮੋਟ ਕਰਦੇ ਨੇ। ਅਸੀਂ ਹੁਣ ਤੱਕ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਵਿੱਚ ਦੋ ਸੌ ਤਿੰਨ ਅਕਾਊਂਟਸ ਬਲੌਕ ਵੀ ਕਰਵਾਏ ਨੇ ਇਹਦੀ ਏਜੰਸੀਜ਼ ਨੂੰ ਕਹਿ ਕੇ, ਜਿਹੜਾ ਵੀ ਇਹਦੀ ਨੋਡਲ ਜਿਹੜੀ ਪ੍ਰੀਮੀਅਰ ਏਜੰਸੀ ਹੈਗੀ ਹੈ। ਇਸ ਤੋਂ ਇਲਾਵਾ ਇਹਨਾਂ ਦਿਨਾਂ ਦੇ ਵਿੱਚ input shared by the A G T F and the different, ਅਸੀਂ ਛੇ ਕ੍ਰਿਮੀਨਲਸ ਤੇ ਆਰਗੇਨਾਈਜ਼ਡ ਕ੍ਰਿਮੀਨਲਸ ਜਿਹੜੇ ਹੈਗੇ ਆ ਗੈਂਗਸਟਰਸ, ਐਕਸਪਰਡਾਈਟ ਤੇ ਐਕਸਟਰਾਡਾਈਟ ਤੇ ਡਿਪੋਰਟ ਕਰਵਾਏ ਨੇ। ਅ, ਜਿਸ ਤਰ੍ਹਾਂ ਹੁਣੀ ਆਪਨੇ ਦੇਖਿਆ ਹੋਣਾ, ਰੋਮੀ Hong Kong was in the news, ਜਿਹੜਾ ਅਕਿਊਜ਼ਡ ਸੀਗਾ ਨਾਭਾ ਜੇਲ ਬ੍ਰੇਕ ਕੇਸ ਦੇ ਵਿੱਚ, ਤਾਂ ਪੀਤਾ, ਮਨਦੀਪ ਫਿਲੀਪੀਨਸ, ਵਿਕਰਮ ਬਰਾੜ, ਇਹ ਸਾਰੇ ਅਸੀਂ ਉੱਥੋਂ, ਸਚਿਨ ਜਿਹੜਾ ਉਹਦੇ ਵਿੱਚ ਸਚਿਨ ਥਾਪਨ ਜਿਹੜਾ ਮੂਸੇਵਾਲੇ ਦੇ ਕੇਸ ਦੇ ਵਿੱਚ ਅਕਿਊਜ਼ਡ ਹੈਗਾ। So we have successfully deported and extradited them.